ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਅਸੀਂ ਕਈ ਵਾਰ ਆਪਣੇ ਵਿਚਾਰਾਂ ਦੇ ਤੌਰ ਤੇ ਬਹੁਤ ਹੀ ਦੁਰਾਚਾਰੀ ਹੋ ਜਾਂਦੇ ਹਾਂ। ਜੀ ਹਾਂ, ਸਾਡੀ ਆਪਣੀ ਮੱਤ ਸਾਡੇ ਅਨੁਸਾਰ ਨਹੀਂ ਚੱਲਦੀ। ਸਾਨੂੰ ਪਤਾ ਹੁੰਦਾ ਹੈ ਇਹ ਮੈੜੀ ਭੈੜੀ ਮੱਤ ਆ, ਬਹੁਤ ਹੀ ਗੰਦੇ ਥਾਟਸ ਨੇ, ਇਹ ਅਸੀਂ ਬਿਲਕੁਲ ਨਹੀਂ ਸੋਚਣੇ। ਕਿਸੇ ਬਾਰੇ ਅਸੀਂ ਐਦਾਂ ਨਹੀਂ ਸੋਚਣਾ, ਚਾਹੇ ਉਹ ਕਿਸੇ ਮਨੁੱਖ ਦੀ ਗੱਲ ਹੈ, ਕਿਸੇ ਰਿਸ਼ਤੇ ਦੀ, ਪਦਾਰਥ ਦੀ, ਅਸੀਂ ਨਹੀਂ ਸੋਚਣਾ ਚਾਹੁੰਦੇ, ਲੇਕਿਨ ਅਸੀਂ ਬਹੁਤ ਗੰਦਾ ਸੋਚ ਲੈਂਦੇ ਹਾਂ। ਜੀ ਹਾਂ, ਦੁਰਾਚਾਰੀ ਤੱਕ ਹੋ ਜਾਂਦੇ ਹਾਂ। ਤੇ ਫਿਰ ਅਸੀਂ ਕੀ ਕਰੀਏ? ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਦੁਰਮਤ ਮਦ ਜੋ ਪੀਵਤੇ ਬਿਖਲੀ ਪਤ ਕਮਲੀ, RAM ਰਸਾਇਣ ਜੋ ਰਤੇ ਨਾਨਕ ਸਚ ਅਮਲੀ। ਗੁਰੂ ਮਹਾਰਾਜ ਕਹਿੰਦੇ ਨੇ, ਜਿਹੜੇ ਲੋਕ ਗੁਰੂ ਦੀ ਮੱਤ ਦਾ ਆਸਰਾ ਛੱਡ ਕੇ ਦੁਨੀਆ ਦਾ ਆਸਰਾ ਤੱਕਦੇ ਨੇ ਤੇ ਆਪਣੀ ਮੱਤ ਹਉਮੈ ਨੂੰ ਅੱਗੇ ਰੱਖ ਕੇ ਆਪਣੇ ਮਨ ਦੇ ਅਨੁਸਾਰ ਚੱਲਦੇ ਨੇ ਨਾ, ਉਹਨਾਂ ਦੀ ਖੋਟੀ ਮੱਤ ਸ਼ਰਾਬ ਦੀ ਨਿਆਈ ਹੈ। ਉਹ ਉਹਦੇ ਐਡਿਕਟਿਡ ਹੋ ਜਾਂਦੇ ਨੇ, ਉਹ ਰੋਜ਼ ਪੀਂਦੇ ਨੇ ਔਰ ਆਪਣੇ ਆਪ ਨੂੰ ਹੀ ਨੁਕਸਾਨ ਦਿੰਦੇ ਨੇ। ਲੇਕਿਨ ਮਹਾਰਾਜ ਕਹਿੰਦੇ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਉਹਦੇ ਅੱਗੇ ਅਰਦਾਸ ਕਰਦੇ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦਾ ਰਾਹ ਦੱਸਦੇ ਨੇ, ਫਿਰ ਉਹ ਲੋਕ ਅੰਮ੍ਰਿਤ ਪੀਂਦੇ ਨੇ ਔਰ ਉਹ ਲੋਕ ਅਮਲੀ ਤੇ ਹੁੰਦੇ ਨੇ, ਲੇਕਿਨ ਸੱਚੇ ਨਾਮ ਦੇ। ਐਸਿਆਂ ਨੂੰ ਫਿਰ ਸੁੱਖ ਮਿਲਦਾ ਹੈ, ਉਹਨਾਂ ਦੀ ਜਿਹੜੀ ਮੱਤ ਹੈ ਉਹ ਗੁਰਮਤ ਵਰਗੀ ਹੋ ਜਾਂਦੀ ਹੈ, ਉਹਨਾਂ ਨੂੰ ਦੁੱਖ ਨਹੀਂ ਮਿਲਦਾ।